ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਮੇਰੇ ਨਾਲ ਬੈਠੇ ਹੋਏ ਨੇ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ doctor Sahib, and welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ ਇੱਕੀ ਜਨਵਰੀ ਦੋ ਹਜ਼ਾਰ ਸੋਲਾਂ, ਨੌ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਵਿਚਾਰ ਚਰਚਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ, RSS ਆਪਣਾ ਜਿਹੜਾ ਦਮਨ ਚੱਕਰ ਹੈ ਔਰ ਖਾਸ ਤੌਰ ਤੇ ਐਜੂਕੇਸ਼ਨ, ਹਿਊਮਨ ਡਿਵੈਲਪਮੈਂਟ, ਦੂਸਰੇ ਸਾਰੇ ਸ਼ੋਬੇ ਜਿੱਥੇ ਉਹਨਾਂ ਨੇ ਸਮ੍ਰਿਤੀ ਇਰਾਨੀ ਵਰਗੀ ਅਨਪੜ੍ਹ ਨੂੰ ਖੜਾ ਕੀਤਾ, ਉਹਨਾਂ ਸਾਰੇ ਏਜੰਡਿਆਂ ਨੂੰ ਬੜੀ ਤੇਜ਼ੀ ਦੇ ਨਾਲ ਲਾਗੂ ਕਰ ਰਿਹਾ ਹੈ। ਇਸ ਸਭ ਦੇ ਬਾਵਜੂਦ ਕਿ ਭਾਰਤ ਦੇ ਵਿੱਚ ਈਵਨ ਬਹੁਗਿਣਤੀ ਨਾਲ ਸੰਬੰਧਿਤ ਕਲਾਕਾਰ ਹੋਣ, ਆਰਟਿਸਟ ਹੋਣ, ਲੇਖਕ ਹੋਣ, ਫਿਲਮ ਅਵਾਰਡ ਵਿਨਰ ਹੋਣ, ਇੱਥੋਂ ਤੱਕ ਕਿ ਨੋਬਲ ਪ੍ਰਾਈਜ਼ ਜਿੱਤਣ ਵਾਲਾ ਅਮਰਤਿਆ ਸੈਨ ਵਰਗੇ ਵੀ ਹੋਣ, ਉਹ ਲਗਾਤਾਰਤਾ ਨਾਲ ਕਹਿ ਰਹੇ ਨੇ ਕਿ ਭਾਈ ਤੁਸੀਂ ਅਸਹਿਣਸ਼ੀਲਤਾ ਦਾ ਵਰਤਾਰਾ ਕਰ ਰਹੇ ਹੋ, ਇਨਟੋਲਰੈਂਸ ਨੂੰ ਤੁਸੀਂ ਅੱਗੇ ਲਿਆ ਰਹੇ ਹੋ, ਐਜੂਕੇਸ਼ਨ ਇੰਸਟੀਟਿਊਸ਼ਨਸ ਦੇ ਵਿੱਚ ਤੁਹਾਡੀ ਇੰਟਰਫੀਰੈਂਸ ਹੋ ਰਹੀ ਹੈ ਔਰ ਇੱਕ ਪਾਸੇ ਪੂਰੀ ਲਹਿਰ ਖੜੀ ਹੋ ਰਹੀ ਹੈ ਜੋ ਕਿ ਹੈਦਰਾਬਾਦ ਤੇਲੰਗਾਨਾ ਦੇ ਵਿੱਚ ਦਲਿਤ ਵਿਦਿਆਰਥੀ ਦੇ ਨਾਲ ਹੋਇਆ।
ਜੀ
ਇੰਨਾ ਕੁ ਦਬਾਅ ਬਣਿਆ ਕਿ ਬੇਸ਼ੱਕ ਮਜਬੂਰੀ ਵਸ ਚਾਰ ਹੋਰ ਵਿਦਿਆਰਥੀ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ ਉਹਨਾਂ ਨੇ ਉਹਨਾਂ ਨੂੰ ਉਹਨਾਂ ਨੇ ਰੀਇਨਸਟੇਟ ਕਰ ਦਿੱਤੇ, ਲੇਕਿਨ ਜਿਸ ਤਰੀਕੇ ਨਾਲ RSS ਉਸ ਮੂਵ ਨੂੰ ਡੀਰੇਲ ਕਰਨ ਤੇ ਲੱਗੀ ਹੋਈ ਹੈ। ਸੋ ਇੱਕ ਪਾਸੇ ਇਹ ਕੋਈ ਨਹੀਂ ਕਹਿ ਸਕਦਾ ਕਿ RSS ਆਪਣੇ ਏਜੰਡੇ ਨੂੰ ਈਵਨ ਕੁਝ ਵਕਤ ਲਈ ਰੋਕਣ ਨੂੰ ਤਿਆਰ ਹੈ ਜਾਂ ਉਹ ਕੋਈ ਰਿਲੈਂਟ ਕਰਦੀ ਹੈ ਕਿ ਜੀ ਲੋਕਾਂ 'ਚ ਕੀ ਚਰਚਾ ਹੋਏਗੀ, ਬਾਹਰ ਕੀ ਚਰਚਾ ਹੋਏਗੀ। ਹਾਲਾਂਕਿ ਜੋ ਹਾਲ ਇਕਨੋਮੀ ਦਾ ਵੀ ਹੋ ਰਿਹਾ ਹੈ, ਪਤਾ ਨਹੀਂ ਕਿਵੇਂ ਅਗਲੀਆਂ ਚੋਣਾਂ ਤੱਕ ਪਹੁੰਚਦੇ ਆ, ਇਹ ਕੀ ਸੌਦਾ ਵੇਚਣਗੇ ਅਦਰ ਦੈਨ ਕਿ ਮੁਸਲਮਾਨਾਂ ਦੇ ਖਿਲਾਫ ਕੋਈ ਹਿੰਸਾ ਦੀ ਲਹਿਰ ਚਲਾ ਕੇ ਫੇਰ ਧਾਰਮਿਕ ਨਫ਼ਰਤ ਦੇ ਉਸ ਗੱਡੀ ਦੇ ਉੱਤੇ ਹੀ ਜਿਹੜਾ ਇਹ ਵਾਪਸ ਤਾਕਤ 'ਚ ਪਰਤ ਸਕਦੇ ਨੇ।
ਜੀ
ਲੇਕਿਨ ਇਕਨੋਮੀ, ਕਿਉਂਕਿ ਹੁਣ ਈਰਾਨ ਦਾ ਤੇਲ ਇੰਟਰਨੈਸ਼ਨਲ ਮਾਰਕੀਟ 'ਚ ਆਉਣਾ ਹੈ, ਆਲਰੇਡੀ ਕੱਲ੍ਹ ਦੀ ਤਾਂ ਹੈਡਿੰਗ ਚਾਰ ਪਾਸੇ ਸੀ ਕਿ ਜੀ ਧੜੰਮ ਕਰਕੇ ਦੁਨੀਆ ਦੀ ਜਿਹੜੀ ਹੈ ਉਹ ਆਰਥਿਕਤਾ ਡਿੱਗੀ। ਈਵਨ ਅਮਰੀਕਾ, ਲੰਡਨ, ਬੀਜਿੰਗ, ਟੋਕੀਓ, ਸਾਰੀਆਂ ਸਟਾਕ ਮਾਰਕੀਟਸ, ਬੰਬੇ ਸਟਾਕ ਮਾਰਕੀਟ ਵੀ ਪ੍ਰਭਾਵਿਤ ਹੋਈ। ਭਾਰਤ 'ਚ ਕੋਈ ਇਨਵੈਸਟਮੈਂਟ ਨਹੀਂ ਹੋ ਰਹੀ, ਕੋਈ ਬਾਹਰਲੇ ਜਾ ਨਹੀਂ ਰਹੇ, ਕੋਈ ਹੋਰ ਨਹੀਂ ਹੈ।
ਜੀ
ਇਹਦੇ ਬਾਵਜੂਦ ਜਿਸ ਤਰੀਕੇ ਨਾਲ RSS ਆਪਣੇ ਦਹਿਸ਼ਤਗਰਦ ਏਜੰਡੇ ਨੂੰ, ਜਦੋਂ ਮੈਂ ਦਹਿਸ਼ਤਗਰਦ ਕਹਿ ਰਿਹਾ, ਜ਼ਾਹਰ ਹੈ ਕਿ ਕਿਸ ਕਿਸਮ ਦਾ ਇੱਕ ਇਮਾਨਦਾਰ ਅਫਸਰ ਹੇਮੰਤ ਕਾਰਕਰੇ, ਜਿਹਨੇ ਜਦੋਂ ਕਿ ਮਾਲੇਗਾਂਵ ਬੰਬ ਧਮਾਕੇ ਹੋਏ, ਉਸ ਨੇ ਉਸ ਦੀ ਪੜਤਾਲ ਕੀਤੀ ਤੇ ਉਹਨੂੰ ਲੱਗਾ ਕਿ ਵੀ ਇਹ ਤਾਂ ਕੋਈ ਪਾਕਿਸਤਾਨੀ ਦਹਿਸ਼ਤਗਰਦ ਜਥੇਬੰਦੀ ਲਸ਼ਕਰ ਤਾਇਬਾ ਜਾਂ ਦੂਜੀਆਂ ਜਿਨ੍ਹਾਂ ਨੂੰ ਨੇਮ ਕੀਤਾ ਜਾਂਦਾ ਹੈ, ਉਹਨਾਂ ਨਾਲ ਕੋਈ ਸਬੰਧ ਨਹੀਂ, ਇਹ ਤਾਂ ਜਿਹੜੀ RSS ਦੀ ਆਪਣੀ ਆਊਟਫਿਟ ਹੈ ਅਭਿਨਵ ਭਾਰਤੀ, ਉਸ ਦੇ ਨਾਲ ਇਹਦਾ ਸਬੰਧ ਜੁੜਦਾ।
ਜੀ
ਉਹਨੇ ਜਦੋਂ ਫਿਰ ਹੋਰ ਇਨਵੈਸਟੀਗੇਟ ਕੀਤਾ, ਫਿਰ ਅਜਮੇਰ ਸ਼ਰੀਫ ਬੰਬ ਬਲਾਸਟ, ਮੱਕਾ ਮਸੀਤ ਹੈਦਰਾਬਾਦ ਦੀ ਉਹਦਾ ਬੰਬ ਬਲਾਸਟ, ਔਰ ਫਿਰ ਸਮਝੌਤਾ ਐਕਸਪ੍ਰੈਸ ਬੰਬ ਬਲਾਸਟ ਮਾਲੇਗਾਂਵ ਤਾਂ ਹੈ ਹੀ ਸੀ।
ਜੀ।
ਇਹ ਚਾਰੋਂ ਪੰਜੋਂ ਘਟਨਾਵਾਂ ਦਾ ਸਬੰਧ ਜੁੜਿਆ RSS ਦੀ ਅਭਿਨਵ ਭਾਰਤੀ ਨਾਲ, ਕਰਨਲ ਪ੍ਰੋਧ ਜਿਹੜਾ ਸਰਵਿੰਗ ਕਰਨਲ ਸੀ, ਸਾਧਵੀ ਪ੍ਰਗਿਆ ਔਰ ਇੰਦਰੇਸ਼ ਕੁਮਾਰ ਜਿਹੜਾ ਕਿ ਬਹੁਤ ਵੱਡਾ ਲੀਡਰ RSS ਦਾ ਸੀ, ਉਸ ਦਾ ਨਾਮ ਵੀ ਇਹਦੇ ਚ ਆਇਆ।
ਜੀ।
ਔਰ ਇਸ ਤੋਂ ਪਹਿਲਾਂ ਕਿ ਇਹ ਸਾਰਾ ਪਲਾਟ ਅਨਅਰਥ ਹੁੰਦਾ, ਜਿਸ ਤਰੀਕੇ ਨਾਲ ਮੁੰਬਈ ਦਹਿਸ਼ਤਗਰਦ ਹਮਲਿਆਂ ਦੇ ਕੰਟੈਕਸਟ ਨੂੰ ਨਾਲ ਜੋੜ ਕੇ ਹੇਮੰਤ ਕਾਰਕਰੇ ਨੂੰ ਸੱਦ ਕੇ ਕਾਨੂੰਨ ਥਾਂ ਦੇ ਉੱਤੇ, ਜਿਸ ਥਾਂ ਨਾਲ ਦਹਿਸ਼ਤਗਰਦ ਹਮਲੇ ਦਾ ਕੋਈ ਤਾਲੁਕ ਨਹੀਂ ਸੀ, ਉਹਨੂੰ ਵੀ, ਔਰ ਜਿਹੜਾ ਦੂਸਰਾ ਐਂਟਾਈ ਟੈਰਰਿਜ਼ਮ ਦਾ ਇੰਚਾਰਜ ਐਸਪੀ ਉਹਦੇ ਨਾਲ ਕੰਮ ਕਰ ਰਿਹਾ ਸੀ, ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ।
ਜੀ।
ਔਰ ਹੁਣ ਜਿਹੜੇ ਲੋਕ ਉਸ ਕਿਸਮ ਦੀ ਦਹਿਸ਼ਤਗਰਦੀ ਦੇ ਲਈ ਜ਼ਿੰਮੇਵਾਰ ਸਨ, ਮੁੜ ਕੇ ਮੀਡੀਆ ਚੋਂ ਗਾਇਬ ਹੋ ਗਿਆ, ਨਾ ਕਦੇ ਮੀਡੀਆ ਨੇ ਕੁਐਸਚਨ ਕੀਤਾ ਕਿ ਕਰਨਲ ਪ੍ਰੋਧ ਕਿੱਥੇ ਗਿਆ, ਸਾਧਵੀ ਪ੍ਰਗਿਆ ਆਪਣੇ ਸਿਹਤ ਹਵਾਲੇ ਨਾਲ ਬਹਾਨਾ ਬਣਾ ਕੇ ਬਾਹਰ ਆ ਗਈ, ਔਰ ਅਭਿਨਵ ਭਾਰਤੀ ਦੀ ਹੈੱਡ ਜਿਹੜੀ ਇੱਕ ਕੋਈ ਜਿਹਦਾ ਕੱਲ੍ਹ ਹੀ ਕਿਤੇ ਇੰਟਰਵਿਊ YouTube ਤੇ ਘੁੰਮ ਰਿਹਾ ਸੀ, ਉਹਨੇ ਬੇ ਬੜੀ ਬੇਸ਼ਰਮੀ ਨਾਲ ਕਿਹਾ ਕਿ ਜੀ ਅਸੀਂ ਏਜੰਡਾ ਆਪਣੀ ਗਤੀ ਦੇ ਨਾਲ ਲਾਗੂ ਕਰ ਰਹੇ ਹਾਂ, ਅਸੀਂ ਭਾਰਤ ਦੀ ਸਰਕਾਰ ਨੂੰ ਆਪਣੀ ਹਿਤੈਸ਼ੀ ਸਰਕਾਰ ਨਹੀਂ ਸਮਝਦੇ।
ਜੀ।
ਸੋ ਉਹ ਈਵਨ ਇਹ ਮੈਸੇਜ ਦੇ ਰਹੇ ਨੇ, ਕਿਉਂਕਿ ਜਦੋਂ ਉਹਨਾਂ ਦੀਆਂ ਕਾਰਵਾਈਆਂ ਹੋਣਗੀਆਂ ਜਾਂ ਹੋ ਰਹੀਆਂ ਨੇ, ਸਾਹਮਣੇ ਆਣਗੀਆਂ, ਤੇ ਮੋਦੀ ਸਰਕਾਰ ਕਹਿ ਸਕਦੀ ਹੈ ਦੇਖੋ ਜੀ ਉਹਨਾਂ ਨੇ ਤਾਂ ਸਾਡੇ ਨਾਲੋਂ ਪਹਿਲਾਂ ਹੀ ਡਿਸਟੈਂਸ ਕੀਤਾ ਹੋਇਆ। ਪਰ ਜਿਹੜੀ ਗੱਲ ਕਿ ਕਿਵੇਂ ਇਹ ਸਾਰਾ ਏਜੰਡਾ ਰਲ ਮਿਲ ਕੇ ਹੈ ਔਰ ਕਿਵੇਂ ਇਹਨਾਂ ਨੇ ਜਿਹੜੀਆਂ ਇਹਨਾਂ ਦੀਆਂ ਸੱਤਰ ਬਹੱਤਰ ਆਰਗੇਨਾਈਜੇਸ਼ਨਾਂ ਨੇ, ਇਹਨਾਂ ਨੇ ਆਪਣਾ ਇੱਕ ਨੈਟਵਰਕ ਬਣਾਇਆ ਹੋਇਆ ਹੈ ਉਹ ਸਾਰਿਆਂ ਨੂੰ ਅੱਗੇ ਤੋਰਨ ਦੇ ਲਈ।
ਜੀ।
ਔਰ ਅੱਜ ਹੀ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਜਿਨ੍ਹਾਂ ਨਾਲ ਮੇਰੀ ਸਵੇਰੇ ਗੱਲਬਾਤ ਹੋ ਰਹੀ ਸੀ, ਸਿੱਖ ਹਿਸਟੋਰੀਅਨ ਨੇ, ਸਕਾਲਰ ਨੇ, ਔਰ ਅੱਜ ਦੇ T V eighty-four news ਦੇ ਵਿੱਚ ਉਹ ਮੇਨ ਮਹਿਮਾਨ ਹੋਣਗੇ ਗੱਲਬਾਤ ਲਈ। ਸੋ ਉਹ ਆਪਣੇ ਕਿਸੇ ਲਿਖਤ ਦਾ ਜ਼ਿਕਰ ਕਰ ਰਹੇ ਸੀ ਜਿਹੜੀ ਮੈਨੂੰ ਪੜ੍ਹਨ ਦਾ ਨਹੀਂ ਮੌਕਾ ਬਣਿਆ, ਕਿ ਜਿਵੇਂ ਇਹ ਕਹਿ ਕੇ ਕਿ ਜੀ ਦੇਖੋ ਪਾਕਿਸਤਾਨ ਦੇ ਵਿੱਚ I S I ਦਹਿਸ਼ਤਗਰਦੀ ਫੈਲਾ ਰਹੀ ਹੈ, ਔਰ ਉਹਨਾਂ ਨੇ RSS ਨੇ ਦਸ ਬਾਰਾਂ ਸਾਲ ਦੀ ਉਮਰ ਦੇ ਛੋਟੀ ਛੋਟੀ ਉਮਰ ਦੇ ਬੱਚੇ, ਜਿਨ੍ਹਾਂ ਨੂੰ ਉਹਨਾਂ ਨੇ, ਉਹਨਾਂ 'ਚ ਬਹੁਤ ਸਾਰੇ ਕੋਈ ਟਰਾਈਬਲ ਬੱਚੇ ਨੇ, ਆਦੀਵਾਸੀ ਨੇ, ਉਹਨਾਂ ਨੂੰ ਚੁੱਕ ਕੇ ਘਰਾਂ 'ਚੋਂ ਲਿਆ ਕੇ ਔਰ ਜਿਸ ਤਰੀਕੇ ਨਾਲ ਸ਼ਿਸ਼ੂ ਭਾਰਤੀ ਦੇ ਨਾਂ ਥੱਲੇ ਉਹ ਉਹਨਾਂ ਨੂੰ ਟ੍ਰੇਨਡ ਕਰ ਰਹੇ ਨੇ, ਉਹਨਾਂ ਦੇ ਬ੍ਰੇਨ ਵਾਸ਼ ਕਰ ਰਹੇ ਨੇ ਕਿ ਇਹਨਾਂ ਨੂੰ ਅਸੀਂ ਵਰਤਣਾ ਅਲਟੀਮੇਟਲੀ ਜਿਹੜਾ ਆਪਣੇ ਦੁਸ਼ਮਣ ਦੇਸ਼ ਦੇ ਖਿਲਾਫ, ਮਤਲਬ ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦ ਕਾਰਵਾਈਆਂ ਦੇ ਲਈ ਜਾਂ ਸੁਸਾਈਡ ਬੰਬਰਸ ਦੇ ਤੌਰ ਤੇ।
ਜੀ।
ਸੋ ਉਹਨਾਂ ਦੀ ਉਹ ਟ੍ਰੇਨਿੰਗ ਪੂਰੀ ਚੱਲ ਰਹੀ ਹੈ। ਦੂਸਰੇ ਪਾਸੇ।
ਇੱਧਰ ਜਿਹੜੀ ਮੰਤ ਹੈ, ਜਿਹੜੇ ਵੀ ਇਸ ਕਿਸਮ ਦੇ ਕੰਮ ਕਰਨ ਵਾਲੇ ਨੇ, ਉਹ ਇਸ ਖਬਰ ਤੋਂ ਹੀ ਜ਼ਾਹਰ ਹੁੰਦਾ ਹੈ ਕਿ ਅੱਜ ਦੀ ਇੱਕ ਮੇਨ ਖਬਰ ਹੈ ਕਿ Gujarat University invites Ajmer blast accused as chief guest for convocation. ਹੁਣ ਗੁਜਰਾਤ ਦੀ ਯੂਨੀਵਰਸਿਟੀ ਹੈ ਹੇਮਚੰਦਰਾਚਾਰੀਆ ਨਾਰਥ ਗੁਜਰਾਤ ਯੂਨੀਵਰਸਿਟੀ, ਉਹਨਾਂ ਦੀ ਸਾਲਾਨਾ ਕਮਿਊਨੀਕੇ ਜਿਹੜੀ ਕਨਵੋਕੇਸ਼ਨ, ਜਿਹਦੇ ਚ ਕਿ ਡਿਗਰੀਆਂ ਦਿੱਤੀਆਂ ਜਾਂਦੀਆਂ ਨੇ, ਜਿਹੜੇ ਸੁਪਰਬ ਵਿਦਿਆਰਥੀ ਹੁੰਦੇ ਨੇ, ਵਿਦਿਆਰਥੀ ਵਿਦਿਆਰਥਣਾਂ, ਉਹਨਾਂ ਨੂੰ ਗੋਲਡ ਮੈਡਲ ਦਿੱਤੇ ਜਾਂਦੇ ਨੇ।
ਜੀ।
ਸੋ ਗੁਜਰਾਤ ਯੂਨੀਵਰਸਿਟੀ ਨੇ ਆਪਣੀ ਸਾਲਾਨਾ ਕਨਵੋਕੇਸ਼ਨ ਦੇ ਵਿੱਚ ਅਜਮੇਰ ਬੰਬ ਬਲਾਸਟ, ਅਜਮੇਰ ਦਰਗਾਹ ਸ਼ਰੀਫ ਦੇ ਨੇੜੇ ਹੋਇਆ ਸੀ ਔਰ ਇਹ ਮਾਲੇਗਾਂਵ ਔਰ ਇਹ ਹੇਮੰਤ ਕਾਰਕਰੇ ਨੇ ਇਹਨਾਂ ਸਾਰੇ ਚਾਰੋਂ ਪੰਜੋਂ ਘਟਨਾਵਾਂ ਦਾ ਸੰਬੰਧ ਜੋੜਿਆ ਸੀ। ਉਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਇੰਦਰੇਸ਼ ਕੁਮਾਰ ਹੈ, ਉਹ ਕਨਵੋਕੇਸ਼ਨ ਤੇ ਉੱਤੇ ਜਿਹੜਾ ਚੀਫ ਗੈਸਟ ਹੈ। ਔਰ ਇਹ ਖਬਰ ਹੈ ਅਹਿਮਦਾਬਾਦ ਦੀ ਰੇਟ ਲਾਈਨ ਨਾਲ।
ਜੀ।
A university in Gujarat has kicked a row by inviting a top Rashtriya Swayamsevak Sangh leader who is also an accused in the Ajmer blast case case as the chief guest for the institution's annual convocation ceremony. ਇਹ ਮੈਂ ਦੱਸ ਹੀ ਦਿੱਤਾ ਹੈ। The invitation to Indresh Kumar by the Hemantacharya North Gujarat University has created a difference of opinion on and outside the campus. ਕਿ ਇਹਦੇ ਨਾਲ ਇੱਕ ਵਿਚਾਰ ਚਰਚਾ ਛਿੜੀ ਹੈ, with many educationists in the state questioning the move, ਕਿ ਜਿਹੜੇ ਬਹੁਤ ਸਾਰੇ ਵਿੱਦਿਆ ਦੇ ਜਿਹੜੇ ਸਨਾਤਕ ਨੇ ਜਾਂ ਮਾਹਿਰ ਨੇ, ਉਹ ਇਸ ਦੇ ਉੱਤੇ ਸਵਾਲੀਆ ਨਿਸ਼ਾਨ ਲਾ ਰਹੇ ਨੇ।
ਜੀ।
As chief guest, Kumar will not only hand over gold medal to gold medals to meritorious students but also give a speech in the presence of Governor O P Kohli on Monday. ਹੁਣ ਉਸ ਫੰਕਸ਼ਨ ਦੇ ਵਿੱਚ ਜਿਹਦੇ 'ਚ ਕਿ ਕ੍ਰਿਮੀਨਲ ਜਿਹੜਾ ਹੈ ਇਹ ਚੀਫ ਗੈਸਟ ਹੋਏਗਾ, ਗੁਜਰਾਤ ਦਾ ਗਵਰਨਰ ਓਪੀ ਕੋਹਲੀ ਵੀ ਬੈਠਾ ਹੋਏਗਾ ਜਿੱਥੇ ਕਿ ਭਾਸ਼ਣ ਦੇਗਾ।
ਜੀ।
The university said the decision to invite Kumar has been taken by Vice Chancellor R L Godhra himself. ਉਹਨਾਂ ਨੇ ਕਿਹਾ ਜੀ ਫੈਸਲਾ ਤਾਂ ਵਾਈਸ ਚਾਂਸਲਰ ਨੇ ਕੀਤਾ ਹੈ। The invite calls the R S S leader a social reformer and a defense expert. ਹੁਣ ਆਤੰਕਵਾਦ ਜਿਹੜਾ ਸ਼ਬਦ ਇਹਨਾਂ ਦਾ ਹੀ ਘੜਿਆ ਹੋਇਆ ਹੈ, ਦਹਿਸ਼ਤਗਰਦ ਜਿਹੜਾ ਹੈ ਉਹ ਉਹਨਾਂ ਦਾ ਡਿਫੈਂਸ ਐਕਸਪਰਟ ਹੈ। ਸੋ ਜ਼ਾਹਰ ਹੈ ਜਦੋਂ ਡਿਫੈਂਸ ਐਕਸਪਰਟ ਕਿਹਾ ਜਾਂਦਾ ਹੈ, ਇੱਕ ਪਾਸੇ ਕਰਨਲ ਪ੍ਰੋਹਤ ਜਿਹੜਾ ਸਰਵਿੰਗ ਕਰਨਲ, ਇਹ ਡਿਫੈਂਸ ਐਕਸਪਰਟ, ਗਵਰਨਰ ਜਿਹੜਾ ਓਪੀ ਕੋਹਲੀ ਨੋਨ RSS ਆਈਡੀਆਲੋਗ, ਇਹ ਸਾਰੇ ਜਿਹੜੇ ਨੇ ਸਟੂਡੈਂਟਸ ਨੂੰ ਜਿਹੜੇ ਹੈ ਉਹ ਡਿਗਰੀਆਂ ਦੇਣਗੇ।
ਜੀ।
Kumar is one of the accused named in a C B I charge sheet on the blast at Ajmer Shrine.
in two thousand seven, which killed three people and injured more than a dozen. ਕਿ ਦੋ ਹਜ਼ਾਰ ਸੱਤ ਦੇ ਵਿੱਚ ਜਿਹੜੇ ਅਜਮੇਰ ਸ਼ਰੀਫ ਦੇ ਵਿੱਚ ਬਲਾਸਟ ਹੋਏ ਸੀ, ਉਹਦੇ 'ਚ ਤਿੰਨ ਬੰਦੇ ਮਾਰੇ ਗਏ ਸੀ ਤੇ ਦਰਜਨ ਤੋਂ ਜ਼ਿਆਦਾ ਜ਼ਖਮੀ ਹੋਏ ਸੀ।
ਜੀ।
ਉਹਦੇ 'ਚ ਇਹ ਜਿਹੜਾ ਸੀਬੀਆਈ, ਇਹ ਨਹੀਂ ਹੈ ਵੀ ਕਿਸੇ ਨੇ ਦੋਸ਼ ਲਾਇਆ, ਚਾਰਜ ਸ਼ੀਟ ਉਦੋਂ ਹੀ ਜਾਰੀ ਕੀਤੀ ਜਾਂਦੀ ਹੈ ਜਦੋਂ ਨਾਂ ਜੋੜਿਆ ਜਾਂਦਾ, ਜਦੋਂ ਮੁੱਢਲੇ ਸਬੂਤ ਹੁੰਦੇ ਨੇ। ਔਰ ਜਿਹੜਾ interestingly, when a Nav Gujarat Samay reporter asked the registrar of the university, Doctor D M Patel, about the invite, ਜਦੋਂ ਉਹਨੂੰ ਰਜਿਸਟਰਾਰ ਨੂੰ ਪੁੱਛਿਆ ਕਿ ਜੀ ਇੱਕ ਤੁਸੀਂ ਕ੍ਰਿਮੀਨਲ ਨੂੰ ਜਿਹੜਾ ਦੋ ਹਜ਼ਾਰ ਸੱਤ ਦਾ ਚਾਰਜ ਸ਼ੀਟਡ ਹੈ, ਬਲਾਸਟ ਦੇ ਤਿੰਨ ਬੰਦੇ ਮਰੇ, ਦਰਜਨ ਜ਼ਖਮੀ ਹੋਏ, ਤੁਸੀਂ ਸੱਦ ਰਹੇ ਹੋ?
ਜੀ।
He said he had no idea who Indresh Kumar is. The vice chancellor fixed his name during a visit to Delhi, he said. ਉਹਨੇ ਕਿਹਾ ਜੀ ਮੈਨੂੰ ਨਹੀਂ ਪਤਾ ਇਹ ਕੀ ਹੈ ਬੰਦਾ, ਪਰ ਜਦੋਂ ਸਾਡਾ ਵਾਈਸ ਚਾਂਸਲਰ ਦਿੱਲੀ ਗਿਆ ਔਰ ਦਿੱਲੀ ਯਾਤਰਾ ਦੇ ਦੌਰਾਨ ਉਹਨੇ ਇੰਦਰੇਸ਼ ਕੁਮਾਰ ਨੂੰ ਜਿਹੜਾ ਉਹ ਚੀਫ ਗੈਸਟ ਦੇ ਤੌਰ ਤੇ ਸੱਦਣ ਦਾ ਫੈਸਲਾ ਕੀਤਾ।
ਜੀ।
ਹੁਣ ਇੱਕ ਪਾਸੇ ਅਸੀਂ ਬੈਗ ਕਰ ਰਹੇ ਹਾਂ, ਅਸੀਂ ਜ਼ਿਕਰ ਕੀਤਾ ਸੀ ਕੱਲ ਕਿ ਸੁਪਰੀਮ ਕੋਰਟ 'ਚ ਕੇਸ ਹੈ, ਪਹਿਲਾਂ ਸ਼੍ਰੋਮਣੀ ਕਮੇਟੀ ਵੀ ਚੁਣੀ ਗਈ, ਉਹਨਾਂ ਦੇ ਲਾਅ ਥੱਲੇ ਚਾਰ ਸਾਲ ਲੰਘ ਗਏ, ਮੈਂਬਰਾਂ ਨੂੰ ਸਹੁੰ ਵੀ ਨਹੀਂ ਚੁੱਕਣ ਦਿੱਤੀ ਗਈ, ਜਨਰਲ ਹਾਊਸ ਹੀ ਨਹੀਂ ਕਾਲ ਹੋਇਆ, ਕਿਉਂਕਿ ਇੱਕ ਬੀਜੇਪੀ ਵਰਕਰ ਪਰਮਜੀਤ ਰਾਣੂ ਸਹਿਜਧਾਰੀ ਫੈਡਰੇਸ਼ਨ ਦੇ ਨਾਂ ਥੱਲੇ ਹਾਈ ਕੋਰਟ ਚੰਡੀਗੜ੍ਹ 'ਚ ਗਿਆ, ਫਿਰ ਉਹ ਸੁਪਰੀਮ ਕੋਰਟ 'ਚ ਪਹੁੰਚ ਗਿਆ।
ਜੀ।
ਔਰ ਹੁਣ ਔਰ ਉਹ ਸਾਰੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦਸ ਗਿਆਰਾਂ ਮੈਂਬਰ ਨੌ ਸੌ ਕਰੋੜ ਦੇ ਬਜਟ ਨੂੰ ਹੈਂਡਲ ਕਰਦੇ ਰਹੇ। ਹੁਣ ਜੇ ਸ਼੍ਰੋਮਣੀ ਕਮੇਟੀ ਦੀਆਂ ਐਜੂਕੇਸ਼ਨ ਇੰਸਟੀਟਿਊਸ਼ਨਸ ਨੱਬੇ ਪਚਾਨਵੇਂ ਸਾਲ 'ਚ ਕੋਈ medical college, engineering college, dental college ਦੂਜੇ, ਉਸ ਦੇ ਉੱਤੇ ਜਿਹੜਾ ਹਾਈ ਕੋਰਟ ਨੇ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਕਿ ਜੀ ਇਹ ਤੁਸੀਂ ਕਿਵੇਂ ਜਿਹੜਾ ਉਹ punjab ਗਵਰਨਮੈਂਟ ਇਹਨਾਂ ਨੂੰ ਛੂਟ ਦੇ ਸਕਦੀ ਹੈ ਮਾਈਨੋਰਿਟੀ ਆਰਗੇਨਾਈਜੇਸ਼ਨ, ਕਿਉਂਕਿ punjab 'ਚ ਤਾਂ ਸਿੱਖ ਮੈਜੋਰਿਟੀ 'ਚ ਨੇ।
ਜੀ।
ਔਰ ਕੱਲ ਗੱਲਬਾਤ ਹਰਪਾਲ ਸਿੰਘ ਚੀਮਾ, ਕਿਉਂਕਿ ਜਿਹੜੇ ਖੁਦ ਵੀ ਵਕੀਲ ਨੇ, ਬੜਾ ਸੋਹਣਾ ਉਹਨਾਂ ਨੇ ਆਰਗੂਮੈਂਟ ਦਿੱਤਾ। ਉਹਨਾਂ ਨੇ ਕਿਹਾ ਜੀ ਇਹਦਾ ਮਤਲਬ ਇਹ ਹੈ ਕਿ ਭਾਰਤ ਦੇ ਹਰ ਸੂਬੇ ਦਾ ਵੱਖਰਾ ਕਾਨੂੰਨ ਹੈ, ਜਾਂ ਤਾਂ ਕਨਸਟੀਟਿਊਸ਼ਨ ਅਲੱਗ-ਅਲੱਗ ਬਣਾ ਦਿਓ ਸਟੇਟਾਂ ਦੇ, ਨਹੀਂ ਫਿਰ ਤਾਂ ਉਸ ਅੱਡ, ਇਹੀ ਤਾਂ ਅਸੀਂ ਚਾਹੁੰਦੇ ਹਾਂ ਕਿ ਭਾਈ ਅੱਡ ਕਰੋ ਸਾਨੂੰ।
ਜੀ ਜੀ।
ਤੇ ਜੇ ਭਾਰਤ ਦਾ ਇੱਕ ਸੰਵਿਧਾਨ ਹੈ ਤੇ ਉਸ ਭਾਰਤ ਦੇ ਵਿੱਚ ਸਿੱਖ ਦੋ ਫੀਸਦੀ ਤੋਂ ਵੀ ਘੱਟ ਨੇ, ਘੱਟ ਗਿਣਤੀ ਨੇ, ਤੇ ਤੁਸੀਂ ਕਹੋ ਜੀ ਵੀ ਇਹ ਸੰਵਿਧਾਨ ਫਲਾਣੀ ਥਾਂ ਤੇ ਲਾਗੂ ਹੁੰਦਾ ਹੈ, punjab 'ਚ ਤੁਸੀਂ ਘੱਟ ਗਿਣਤੀ ਨਹੀਂ ਹੋ, ਇਹਦਾ ਮਤਲਬ ਹੈ punjab 'ਚ ਕੋਈ ਡਿਫਰੈਂਟ ਕਨਸਟੀਟਿਊਸ਼ਨ ਹੈ।
ਜੀ।
ਪਰ ਜਦੋਂ ਤੁਸੀਂ ਇਹ ਮਿੱਥਿਆ ਹੀ ਹੋਇਆ, ਜਿਹੜੀ ਕਹਾਣੀ ਅਕਸਰ ਵੁਲਫ ਐਂਡ the lamb ਦੀ ਸੁਣਾਈ ਜਾਂਦੀ ਹੈ, ਹਾਂਜੀ, ਕਿ ਇੱਕ ਜਿਹੜਾ ਉਹ ਵੁਲਫ ਹੈ, ਉਹ ਉਹਨੇ ਦੇਖਿਆ ਕਿ ਬੜਾ ਛੋਟਾ ਜਿਹਾ ਵਿਚਾਰਾ ਲੇਲਾ ਪਾਣੀ ਪੀ ਰਿਹਾ, ਉਹਨੇ ਕਿਹਾ ਜੀ ਇਹਨੂੰ ਤਾਂ ਮੈਂ ਖਾਣਾ।
ਜੀ।
ਉਹ ਉਹਨੂੰ ਜਾ ਕੇ ਕਹਿੰਦਾ ਤੂੰ ਮੈਨੂੰ ਜੂਠਾ ਪਾਣੀ ਭੇਜ ਰਿਹਾ ਉੱਤੋਂ।
ਉਹ ਕਹਿੰਦਾ ਜੀ ਤੁਸੀਂ ਉੱਤੇ ਹੋ, ਮੈਂ ਥੱਲੇ ਹਾਂ, ਪੈਣੇ ਤਾਂ ਤੁਹਾਡੇ ਵੱਲੋਂ ਮੈਨੂੰ ਆ ਰਿਹਾ।
ਜੀ।
ਉਹ ਕਹਿੰਦਾ ਫਿਰ ਤੂੰ ਪਿਛਲੇ ਸਾਲ ਮੈਨੂੰ ਦੱਸ ਵੀ ਗਾਲਾਂ ਕਿਉਂ ਕੱਢੀਆਂ ਸੀ? ਉਹ ਕਹਿੰਦਾ ਜੀ ਮੇਰੀ ਤਾਂ ਉਮਰ ਹੀ ਦਸ ਮਹੀਨੇ, ਮੈਨੂੰ ਤਾਂ ਸਾਲ ਹੋਇਆ ਹੀ ਨਹੀਂ।
ਜੀ।
ਉਹ ਕਹਿੰਦਾ ਫਿਰ ਤੇਰੇ ਪਿਓ ਨੇ ਕੱਢੀਆਂ ਹੋਣੀਆਂ। ਉਹਨੂੰ ਕਿਹਾ ਕਿ ਉਹਨੂੰ ਖਾ ਗਿਆ। ਸੋ ਮਕਸਦ ਇਹ ਹੈ ਵੀ ਜਦੋਂ ਇੰਟੈਂਟ ਇਹ ਹੋਏ ਕਿ ਵੀ ਅਸੀਂ ਖਾਣਾ ਨਿਗਲਣਾ, ਤੇ ਫਿਰ ਇੱਧਰ ਲਾ ਕਿਸ ਪਾਸੇ ਦਾ ਟਵਿਸਟ ਹੋ ਰਿਹਾ।
ਜੀ,
ਔਰ ਇੱਥੇ ਜਦੋਂ ਇੱਕ ਕ੍ਰਿਮੀਨਲ ਚਾਰਜ ਸ਼ੀਟਡ ਬੰਦਾ ਜਿਹੜਾ ਇੱਕ ਕਨਵੋਕੇਸ਼ਨ ਨੂੰ ਐਡਰੈਸ ਕਰੇਗਾ, ਇੱਕ ਕ੍ਰਿਮੀਨਲ ਡਿਗਰੀਆਂ ਦੇਗਾ, ਉੱਥੇ ਕੋਈ ਕਨਸਟੀਟਿਊਸ਼ਨ ਨਹੀਂ, ਉੱਥੇ ਕੋਈ ਸੰਵਿਧਾਨ ਨਹੀਂ ਬੋਲਦਾ। ਇਕੱਤੀ ਸਾਲ ਬੀਤ ਗਏ, ਕੋਈ ਜਸਟਿਸ ਲਈ ਸੰਵਿਧਾਨ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸ ਕਿਸਮ ਦੇ ਨਾਲ ਹੋਈ, ਗੋਲੀ ਕਾਂਡ ਹੋਏ, ਕੀ ਕੀ ਚੱਲ ਰਿਹਾ ਹੈ, ਕੋਈ ਉਸ ਦੇ ਲਈ ਅਕਾਊਂਟੇਬਿਲਟੀ ਨਹੀਂ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਗੱਲ ਬਾਰ-ਬਾਰ, ਹਾਲਾਂ ਮੈਨੂੰ ਇਹ ਖਬਰਾਂ ਕੋ ਬਾਰ-ਬਾਰ ਸੁਣਾਉਣੀਆਂ ਚੰਗੀਆਂ ਨਹੀਂ ਲੱਗਦੀਆਂ ਪਰ ਹੁਣ ਕਿਵੇਂ ਤੁਸੀਂ ਇਸ ਗੱਲ ਨੂੰ ਦੱਸੋ ਕਿ ਉੱਥੇ ਰੋਜ਼ਾਨਾ ਜਿਹੜਾ ਉਹ ਹਰ ਦਿਨ ਇੰਡੀਅਨ ਸਟੇਟ ਜਿਹੜੀ ਹੈ ਉਹ ਦਹਿਸ਼ਤਗਰਦੀ ਔਰ ਹਿੰਦੂਤਵਾ ਦਾ ਏਜੰਡਾ ਜਿਹੜਾ ਕਿ ਇੱਕ ਦੂਸਰੇ ਦੇ ਵਿੱਚ ਓਤ ਪਰੋਤ ਹੈ, ਉਸ ਨੂੰ ਅੱਗੇ ਤੋਰ ਰਹੀ ਹੈ।
ਜੀ,
ਔਰ ਜੇ ਇਹੀ ਰੁਝਾਨ ਰਹੇਗਾ, ਫੀਅਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਇਹ I S I ਦੇ ਨਾਂ ਥੱਲੇ ਕਹਿੰਦੇ ਨੇ ਜੀ ਅਸੀਂ ਉਹਦੇ ਬਰਾਬਰ ਕਰਨਾ, ਸਾਡੀ ਇਹ ਜਿਹੜੀ ਫਾਦਰਲੈਂਡ ਹੈ, ਸਾਡੀ ਮਦਰਲੈਂਡ ਹੈ, ਇਹ ਤਾਂ ਇੱਕ ਕਿਲਿੰਗ ਗਰਾਊਂਡ ਬਣ ਜਾਏਗੀ।
ਜੀ
ਆਲਰੇਡੀ ਜਿਸ ਕਿਸਮ ਦੀ ਪਹਿਲਾਂ ਇਹਨਾਂ ਨੇ ਐਕਸਪੈਰੀਮੈਂਟੇਸ਼ਨ punjab 'ਚ ਕੀਤੀ, ਜਿਵੇਂ ਉਹਨਾਂ ਨੇ ਪੂਰੀ ਝੂਠੇ ਪੁਲਿਸ ਮੁਕਾਬਲਿਆਂ ਔਰ ਦੂਜੇ ਉਹ ਮਾਡਲ ਕਸ਼ਮੀਰ 'ਚ ਲਾਗੂ ਕੀਤਾ, ਉਸ ਤੋਂ ਪਹਿਲਾਂ ਉਹ ਜਿਹੀ ਜਿਹੜੀ ਹੈ ਇੱਕ ਉਹਨਾਂ ਨੇ ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ 'ਚ ਹਜ਼ਾਰਾਂ ਮੁਸਲਮਾਨਾਂ ਨੂੰ ਮਾਰ ਕੇ, ਇੰਦਰਾ ਗਾਂਧੀ ਨੇ ਵੀ punjab 'ਚ ਇਹੀ ਟੈਸਟ ਕੀਤਾ ਸੀ ਕਿ ਸਿੱਖਾਂ ਨੂੰ ਮਾਰੋ ਔਰ ਫਿਰ ਤੁਸੀਂ ਦੇਖੋ ਵੀ ਬਹੁ ਗਿਣਤੀ ਨੇ ਕਿਵੇਂ ਤਿੰਨ ਚੌਥਾਈ ਬਹੁਮਤ ਨਾਲ ਜਿਹੜਾ ਰਾਜੀਵ ਗਾਂਧੀ ਨੂੰ ਜਿਤਾਇਆ।
ਜੀ,
ਉਸ ਮਾਡਲ ਨੂੰ ਮੁਸਲਮਾਨਾਂ ਦੇ ਉੱਤੇ ਮੋਦੀ ਨੇ ਅਪਲਾਈ ਕੀਤਾ। ਨਤੀਜੇ ਦੇ ਤੌਰ ਤੇ ਇੱਕ ਜਿਹੜਾ ਖੁਦ ਕ੍ਰਿਮੀਨਲ ਬੈਕਗ੍ਰਾਉਂਡ ਦਾ, ਜਿਹਦੇ ਹਜ਼ਾਰਾਂ ਮੁਸਲਮਾਨਾਂ ਦੇ ਖੂਨ ਨਾਲ ਹੱਥ ਰੰਗੇ ਹੋਏ ਨੇ, ਉਸ ਨੂੰ ਜਿਹੜੀ ਬੀਜੇਪੀ ਐਬਸੋਲੂਟ ਪਾਵਰ ਚ ਆਈ।
ਜੀ,
ਹੁਣ ਅਗਲੀ ਵਾਰੀ ਕਿਹਦੀ ਹੈ, ਜਾਂ ਇਹਨਾਂ ਸਾਰਿਆਂ ਨੂੰ ਹੀ ਉਹਨਾਂ ਨੇ ਵਾਰੀ-ਵਾਰੀ ਸਬਕ ਸਿਖਾਣਾ। ਪਰ punjab ਦੇ ਹਵਾਲੇ ਨਾਲ ਅਸੀਂ ਕਾਫੀ ਫਿਕਰਮੰਦ ਹੈ ਕਿ ਜੋ ਕੁਝ ਚੱਲ ਰਿਹਾ ਹੈ ਉਸ ਦਾ ਜੋ ਪਿੱਛਾ ਹੈ ਉਹ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਲੇਕਿਨ ਕੋਈ ਬੜੀ ਜ਼ਬਰਦਸਤ ਇਸ ਕਿਸਮ ਦੀ ਜਿਹੜੀ ਹੈ ਤਿਆਰੀ ਹੈ ਜਿਹਦੇ ਥੱਲੇ ਉਹਨਾਂ ਨੇ ਸਾਨੂੰ ਬਲਦੀ ਦੇ ਬੂਥੇ ਦੇਣੇ। ਪਰ ਬਾਕੀ ਹਿੱਸਿਆਂ 'ਚ ਕੀ ਚੱਲ ਰਿਹਾ ਹੈ, ਜੇ ਗੁਜਰਾਤ ਦੇ ਵਿੱਚ ਹਾਲਾਂਕਿ ਬੀਜੇਪੀ ਨੂੰ ਸੈਟਬੈਕ ਲੱਗਾ ਹੈ ਪਿਛਲੀਆਂ ਨਗਰਪਾਲਿਕਾ ਚੋਣਾਂ 'ਚ, ਪੰਚਾਇਤ ਚੋਣਾਂ 'ਚ, ਕਿਉਂਕਿ ਪਟੇਲ ਬਰਾਦਰੀ ਇਹਨਾਂ ਤੋਂ ਖਫਾ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਦੀ ਸਰਕਾਰ ਨੇ ਉਹਨਾਂ ਦੀ ਮੰਗ ਨੂੰ ਠੁਕਰਾਇਆ ਕਿ ਜੀ ਰਿਜ਼ਰਵੇਸ਼ਨ ਹੋਏ, ਔਰ ਜਿਹੜਾ ਇਸ ਗੱਲ ਨੂੰ ਚੁੱਕਣ ਵਾਲਾ ਸੀ ਯੰਗ ਪਟੇਲ, ਉਸ ਨੂੰ ਦੇਸ਼ ਧਰੋਹੀ ਬਣਾ ਦਿੱਤਾ ਔਰ ਪਟੇਲਾਂ ਨੇ ਉਹਨਾਂ ਨੂੰ ਸਬਕ ਵੀ ਸਿਖਾਇਆ।
ਜੀ ਜੀ,
ਲੇਕਿਨ ਇਹਦੇ ਬਾਵਜੂਦ RSS ਜਿਹੜਾ ਹੈ ਉਹ ਆਪਣੇ ਏਜੰਡੇ ਦੇ ਉੱਤੇ ਲਗਾਤਾਰਤਾ ਦੇ ਨਾਲ ਜਿਹੜਾ ਹੈ ਉਹ ਅੱਗੇ ਚੱਲ ਰਿਹਾ। ਇਹ ਹੁਣ ਸਾਡੀਆਂ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ, ਸਿੱਖ ਇੰਡੀਵਿਜੂਅਲਸ, ਅਸੀਂ ਤਾਂ ਇਸ ਕਿਸਮ ਦਾ ਮਾਹੌਲ ਸਰਬੱਤ ਖਾਲਸਾ ਇੱਕ ਹੋਇਆ, ਲੱਖਾਂ ਸਿੱਖਾਂ ਨੇ ਆਪਣੀ ਪ੍ਰੈਜ਼ੈਂਸ ਦਿੱਤੀ, ਤੇ ਹੁਣ ਦੂਸਰਾ ਆਲਮੋਸਟ ਜਨਵਰੀ ਜਿਹੜਾ ਉਹ ਅੱਧ ਚੋਂ ਗੁਜ਼ਰ ਗਿਆ, ਕੁਝ ਹਫ਼ਤੇ ਨੇ।
ਜੀ ਜੀ
ਔਰ ਮੈਂ ਜਦੋਂ ਵਨ ਟੂ ਵਨ ਵੀ ਬਹੁਤ ਸਾਰਿਆਂ ਦੀਆਂ ਕਾਲਾਂ ਜਾਂ ਗੱਲਬਾਤ ਵੀ ਹੁੰਦੀ ਹੈ, ਇਸ ਕਿਸਮ ਦਾ ਕਨਫਿਊਜ਼ਨ ਹੈ, ਅਸੀਂ ਇੱਕ ਦੂਜੇ ਨੂੰ ਸਹਾਰਨ ਨੂੰ ਤਿਆਰ ਨਹੀਂ ਹੈ, ਇੱਕ ਦੂਸਰੇ ਪ੍ਰਤੀ ਸਾਡੇ ਇੰਨੇ ਸ਼ੱਕ ਸ਼ੁਬੇ ਨੇ ਕਿ ਸਾਨੂੰ ਲੱਗਦਾ ਹੈ ਕਿ ਮੈਨੂੰ ਕਈ ਵਾਰੀ ਇਹ ਲੱਗਦਾ ਹੈ ਕਿ ਵੀ ਅਸੀਂ ਉਹ ਕਿੱਥੇ ਚਲਾ ਗਿਆ ਸਾਡਾ ਸਿੱਖ ਕਰੈਕਟਰ। ਇੱਕ ਪਾਸੇ ਅਸੀਂ ਬਾਣੀ ਉਹੀ ਪੜ੍ਹ ਰਹੇ ਹੁੰਦੇ ਹਾਂ ਝੂਮ ਝੂਮ ਕੇ ਕਿ ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗਾਂ ਪਾਏ ਜੀਓ, ਕਿ ਭਾਈ ਮੈਨੂੰ ਜਿਹੜਾ ਵੀ ਗੁਰੂ ਦਾ ਸਿੱਖ ਨਜ਼ਰ ਆਏ ਮੈਂ ਉਸ ਦੇ ਝੁਕ ਝੁਕ ਕੇ ਉਹਦੇ ਪੈਰੀਂ ਲੱਗਾ, ਜਾਂ ਆਏ ਮਿਲ ਗੁਰਸਿੱਖ ਆਏ ਮਿਲ ਆਏ ਮੇਰੇ ਗੁਰੂ ਕੇ ਪਿਆਰੇ।
ਜੀ ਜੀ
ਹੁਣ ਇਹ ਸਿਰਫ ਬਾਣੀ ਪੜ੍ਹਨ ਲਈ ਹੈ। ਦੂਜੇ ਪਾਸੇ ਸਾਡਾ ਵਰਤਾਰਾ ਇਹ ਹੈ ਕਿ ਅਸੀਂ ਜਿਵੇਂ ਸਿੱਖ ਇੱਕ ਦੂਜੇ ਨੂੰ ਡਿਸਟਰਸਟ ਕਰਦੇ ਹਾਂ, ਕਈ ਹਾਲਤਾਂ 'ਚ ਮੈਂ ਦੇਖਦਾ ਜਦੋਂ ਤੁਸੀਂ ਜਾ ਰਹੇ ਹੋ, ਤੁਸੀਂ ਦੂਰੋਂ ਦੇਖ ਲੈਂਦੇ ਹੋ ਵੀ ਬੰਦੇ ਨੇ ਤੁਹਾਨੂੰ ਦੇਖ ਮੂੰਹ ਪਾਸੇ ਕਰ ਲੈਂਦਾ।
ਜੀ।
ਚਲੋ ਫਤਿਹ ਤਾਂ ਕਿਸੇ ਦੀ ਨਹੀਂ ਹੈ, ਫਤਿਹ ਤਾਂ ਗੁਰੂ ਦੀ ਹੈ।
ਜੀ ਜੀ।
ਜੇ ਕਿਸੇ ਨਾਲ ਤੁਹਾਡੀ ਸਹਿਮਤੀ ਨਹੀਂ ਹੈ, ਕੋਈ ਤੁਹਾਨੂੰ ਚੰਗਾ ਨਹੀਂ ਲੱਗਦਾ, ਅਸੀਂ ਨਿੱਕੇ ਨਿੱਕੇ ਜ਼ਾਤ ਪਾਤੀ ਝਗੜਿਆਂ 'ਚ ਫਸੇ ਹੋਏ ਹਾਂ, ਨਿੱਕੀਆਂ ਨਿੱਕੀਆਂ ਕਮੇਟੀਆਂ ਦੀਆਂ ਲੜਾਈਆਂ 'ਚ ਫਸੇ ਹੋਏ ਹਾਂ। ਸਾਡੇ ਵੱਡੇ ਵੱਡੇ ਕਥਾਵਾਚਕ, ਵੱਡੇ ਵੱਡੇ ਲੋਕ ਜਿਹੜੇ ਨੇ, ਉਹ ਜਦੋਂ ਆਉਂਦੇ ਨੇ ਅਸੀਂ ਉਹ ਸਟੇਜ ਭਰ ਦਿੰਦੇ ਹਾਂ ਨੋਟਾਂ ਦੇ ਨਾਲ, ਸੁਣ ਸੁਣ ਕੇ ਜੀ ਗੁਰੂ ਪਿਆਰ ਦੀਆਂ ਗੱਲਾਂ, ਵੈਰਾਗ ਵੀ ਹੋ ਰਿਹਾ ਹੁੰਦਾ ਹੈ, ਦੂਸਰਾ ਵੀ ਹੋ ਰਿਹਾ ਹੁੰਦਾ। ਫਿਰ ਗੱਲ ਉੱਥੇ ਦੀ ਉੱਥੇ ਹੈ, ਨਾ ਅਸੀਂ ਕੋਈ ਸਿਸਟਮ ਦਾ ਸੁਧਾਰ ਕਰਨ ਨੂੰ ਤਿਆਰ ਹੈ, ਨਾ ਸਾਡੇ ਵਿਹਾਰ 'ਚ ਇਮਾਨਦਾਰੀ ਹੈ, ਨਾ ਅਸੀਂ ਗੁਰਦੁਆਰਿਆਂ 'ਚ। ਹੁਣ ਆਹ TV84 ਦੇ ਹਵਾਲੇ ਨਾਲ ਮੈਂ ਕਦੇ ਕੋਈ ਸ਼ਿਕਾਇਤ ਦੇ ਵਿੱਚ ਯਕੀਨ ਨਹੀਂ ਰੱਖਦਾ ਪਰ ਜਿਹੜੇ ਲੋਕ ਅੱਜ ਤੋਂ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਜਾਂ ਦਸ ਸਾਲ ਤੋਂ ਆਪਣਾ ਮੀਡੀਆ ਆਪਣਾ ਮੀਡੀਆ, ਉਹਨਾਂ ਦਾ ਉਹਨਾਂ ਨੂੰ ਹੁਣ ਨਜ਼ਰ ਨਹੀਂ ਆਉਂਦਾ ਹੈ ਵੀ TV84 ਕੀ ਕਾਰਗੁਜ਼ਾਰੀ ਹੈ ਸਾਡੀ ਜਾਂ ਕਿਸ ਤਰੀਕੇ ਨਾਲ ਉਹ ਵੀ ਨੇ।
ਜੀ,
ਜਿਵੇਂ ਹਿਊਸਟਨ 'ਚ ਇੱਕ ਸੱਜਣ ਜਿਹਨਾਂ ਨੇ ਸੰਗਤ ਨੂੰ ਕਿਹਾ ਵੀ ਦੱਸੋ ਕਿਹੜਾ ਦੁਨੀਆ 'ਚ ਤੁਹਾਡੀ ਆਵਾਜ਼ ਕੌਣ ਦੇਵੇਗਾ, ਕੌਣ ਪਹੁੰਚਾਉਣ ਵਾਲਾ।
ਜੀ।
ਜੇ ਇੱਕ ਮੀਡੀਆ ਹੈ, ਇੱਕ ਅਸੀਂ ਗੱਲ ਕਰਦੇ ਹਾਂ ਤੇ ਗੁਰਦੁਆਰਿਆਂ ਦੇ ਰਿਸੋਰਸ, ਕੋਈ ਸਿੰਗਰ ਆ ਜਾਏ, ਕੋਈ ਗਾਇਕ ਆ ਜਾਏ, ਕੋਈ ਦੂਜੇ ਆ ਜਾਣ, ਉੱਥੇ ਹਜ਼ਾਰਾਂ ਡਾਲਰ ਸੁੱਟਣ ਨੂੰ ਤਿਆਰ ਹੋ ਜਾਣਗੇ। ਲੇਕਿਨ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਇਹ ਪੰਜ ਸੱਤ ਸੌ ਹਜ਼ਾਰ ਡਾਲਰ ਦੀ ਦਿੱਤੀ ਐਡ ਵੀ ਜਿਹੜੀ ਹੈ ਉਹ ਬਹੁਤ ਵੱਡਾ ਪਾਵਰ। TV84 ਨੂੰ ਉਹ ਸਮਝਦੇ ਨੇ ਕਿ ਵੀ ਇਹ ਤਾਂ ਇਹ ਬਾਗੀ ਚੈਨਲ ਹੈ, ਬਾਗੀਆਂ ਦਾ ਚੈਨਲ ਹੈ ਸੋ ਮੈਂ ਸਮਝਦਾ ਵੀ ਜੇ ਇਹੋ ਜਿਹਾ ਹੀ ਵਰਤਾਰਾ ਰਹਿਣਾ, ਠੀਕ ਹੈ, ਕੋਈ ਇਹ ਵੀ ਨਹੀਂ ਹੈ ਅਲਟੀਮੇਟਲੀ ਗੁਰੂ ਨੇ ਕਿੱਧਰ ਨੂੰ ਲਿਜਾਣਾ ਹੈ, ਸਤਿਗੁਰ ਜਾਣਦੇ ਨੇ।
ਜੀ।
ਪਰ ਮੈਂ ਸਮਝਦਾ ਵੀ ਇੱਕ ਪਾਸੇ ਮੈਂ ਤਾਂ ਇਹਨੂੰ ਕੰਪੇਅਰ ਕਰਕੇ ਦੇਖ ਰਿਹਾ ਕਿ ਇੱਕ ਪਾਸੇ ਦੁਸ਼ਮਣ ਕਿਸ ਕਦਰ ਲਾਮਬੰਦੀ ਉਹਨੇ ਕੀਤੀ ਹੋਈ ਹੈ। RSS ਦਾ ਨੈਟਵਰਕ ਤਾਂ ਦੇਖੀਏ, ਜੇ ਤੁਸੀਂ ਕਾਂਗਰਸ ਤੇ ਦੂਸਰੀਆਂ ਧਿਰੋਂ ਧਿਰਾਂ ਦੇਖੋ, ਅਲਟੀਮੇਟਲੀ ਉਹ ਵੀ ਜਦੋਂ ਕੋਈ ਸਿੱਖ ਇਸ਼ੂ ਆਏਗਾ, punjab ਦੇ ਜਿਹੜੇ ਕਾਂਗਰਸ ਦੇ ਨੇ ਉਹ RSS ਨਾਲੋਂ ਵੀ ਵੋਕਲ ਹੁੰਦੇ ਨੇ ਖਿਲਾਫ ਬੋਲਣ ਦੇ ਲਈ।
ਜੀ।
ਉਹ ਭਾਵੇਂ ਬਿੱਟੂ ਹੋਏ, ਰਵਨੀਤ ਬਿੱਟੂ, ਦੂਜਾ ਕੋਈ ਸਿਆਸੀ ਕੈਦੀਆਂ ਦੀ ਰਿਹਾਈ ਦਾ ਮੁੱਦਾ ਹੈ, ਜਾਂ ਕੋਈ ਜੈਨੂਇਨ ਜਿਹੜੀ ਹੈ ਹੁਣ ਆਹ khalistan ਮੁੱਦੇ ਦੇ ਉੱਤੇ ਦੇਸ਼ ਧਰੋਹ ਦਾ ਜਿਹੜਾ ਇਲਜ਼ਾਮ ਲਾ ਕੇ ਸਰਬੱਤ ਖਾਲਸਾ ਦਾ ਅੰਦਰ ਡੱਕੇ ਨੇ। ਔਰ ਮੈਂ ਇਸੇ ਲਈ ਮੈਂ ਸਮਝਦਾ ਵੀ ਇੱਕ ਦੋ ਨੂੰ ਛੱਡ ਕੇ ਡਾਕਟਰ ਧਰਮਵੀਰ ਗਾਂਧੀ ਜਾਂ ਸੁਖਪਾਲ ਖਹਿਰਾ ਜਿਹੜਾ ਹੁਣ ਆਮ ਆਦਮੀ ਪਾਰਟੀ 'ਚ ਚਲਾ ਗਿਆ, ਉਦੋਂ ਕਾਂਗਰਸ ਸੀ, ਕਿਹਦੀ ਆਵਾਜ਼ ਆਈ?
ਜੀ।
ਅਕਾਲੀਆਂ ਦਾ ਹਾਲ ਦੇਖ ਲਓ, ਅਕਾਲੀਆਂ ਦੀ ਸਰਕਾਰ ਹੈ ਜਿਹੜੀ ਦੇਸ਼ ਧਰੋਹੀ ਬਣਾ ਰਹੀ ਹੈ, ਜਿਨ੍ਹਾਂ ਨੇ ਆਪ ਮੋਰਚੇ ਲਾਏ ਕਿ ਜੀ ਇਹ ਕੈਰੋਂ ਨੇ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਉੱਤੇ ਪਾਬੰਦੀ ਲਾ ਦਿੱਤੀ, ਜਿਹੜਾ ਇਹ ਕਹਿ ਜਿਸ ਬਾਦਲ ਨੇ ਖੁਦ ਸੰਵਿਧਾਨ ਦੀ ਆਰਟੀਕਲ ਪੱਚੀ ਵੀਹ ਧਾਰਾ ਸਾੜੀ ਸੀ, ਉਦੋਂ ਨਾ ਲੱਗਾ ਬਾਦਲ ਤੇ ਨਾ ਲੱਗਾ ਦੇਸ਼ ਧਰੋਹ ਦਾ ਜਿਹੜਾ ਚਾਰਜ ਹੈ।
ਇਲਜ਼ਾਮ। ਜੀ।
ਲੇਕਿਨ ਜੇ ਅੱਜ ਅਸੀਂ ਆਪਣੀਆਂ ਰਿਸੋਰਸ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਪੰਥਕ ਗੱਲ ਕਰਨਾ ਵੀ ਦੇਸ਼ ਧਰੋਹ ਹੈ, ਤੇ ਇੱਧਰ ਬਾਹਰਲੇ ਸਾਡੇ ਗੁਰਦੁਆਰਾ ਕਮੇਟੀਆਂ ਹੋਣ, ਦੂਜੇ ਹੋਣ, ਇਦਾਂ ਦੇ ਵੀ ਇੰਡੀਵਿਜੂਅਲ ਨੇ ਜਿਹੜੇ ਪਹਿਲਾਂ ਟਾਰਾ ਮਾਰਦੇ ਸੀ ਜੀ ਅਸੀਂ TV84 ਦੀ ਬਹੁਤ ਹਮਾਇਤ ਕਰਾਂਗੇ, ਅਸੀਂ ਸਪੋਰਟ ਕਰਾਂਗੇ, ਤੇ ਯੂਬਾ ਸਿਟੀ ਇਕੱਠ ਚੋਂ ਨਹੀਂ ਜੀ ਉੱਥੇ ਡਾਕਟਰ Amarjit Singh ਨੇ ਤਾਂ ਜਿਹੜਾ ਉਹ ਸਰਬੱਤ ਖਾਲਸਾ ਦੀ ਹਮਾਇਤ ਕਰ ਦਿੱਤੀ, ਉਹ ਤਾਂ ਰਲ ਗਏ ਜੀ ਮਾਨ ਸਾਹਿਬ ਦੇ ਨਾਲ ਰਲ ਗਏ।
ਜੀ।
ਹੁਣ ਜੇ ਇਹੋ ਜਿਹੀ ਐਟੀਚਿਊਡ ਨੇ ਕਿ ਵੀ ਸਾਨੂੰ ਆਪਣਾ ਜਿਹੜਾ ਉਹ ਸਭ ਤੋਂ ਵੱਡਾ ਦੁਸ਼ਮਣ ਨਜ਼ਰ ਆਉਂਦਾ ਹੈ, ਤੇ ਫਿਰ ਰੱਬ ਹੀ ਰਾਖਾ ਹੈ। ਪਰ ਕੋਈ ਦਿਨ ਐਸਾ ਨਹੀਂ ਹੁੰਦਾ ਜਦੋਂ ਇਹ ਨਾ ਆ ਰਿਹਾ ਹੋਵੇ ਕਿ RSS ਕਿੰਨੀ ਤੇਜ਼ੀ ਦੇ ਨਾਲ ਹਰ ਖੇਤਰ ਦੇ ਵਿੱਚ ਇਨਰੋਡਸ ਬਣਾ ਰਿਹਾ ਔਰ they are taking full control. ਔਰ punjab 'ਚ ਮੋਦੀ ਜਦੋਂ ਬਣਿਆ ਹੀ ਸੀ ਭਾਰਤ ਦਾ ਪ੍ਰਧਾਨ ਮੰਤਰੀ, ਪਹਿਲੇ ਦੋ ਤਿੰਨ ਹਫ਼ਤੇ 'ਚ ਜੱਜ ਕਿਹੜੇ ਲਾਣੇ ਨੇ, ਇਲੈਕਸ਼ਨ ਕਮਿਸ਼ਨ ਗੁਰਦੁਆਰਾ, ਉਹਦਾ ਕੰਟਰੋਲ ਉਹਨਾਂ ਨੇ ਲੈ ਲਿਆ ਸੀ। ਹੁਣ ਸ਼੍ਰੋਮਣੀ ਕਮੇਟੀ ਦਾ ਫੈਸਲਾ ਈਦਰ ਵੇ ਜਾਏ ਸੁਪਰੀਮ ਕੋਰਟ 'ਚ, ਜੇ ਕੰਟਰੋਲ ਵੀ ਖੁੱਸ ਜਾਂਦਾ ਹੈ, ਬਾਦਲ ਤਾਂ ਵੈਸੇ ਹੀ ਇਹਦੇ ਪੈਰ ਨਹੀਂ ਹੈ, ਤਾਂ ਚੋਰ ਹੈ, ਔਰ ਇਹਨੂੰ ਉਹਨਾਂ ਨੇ ਉਸੇ ਤਰ੍ਹਾਂ ਜਿਵੇਂ ਚੋਰ ਨੂੰ ਜਿੰਨਾ ਕੁ ਵੇਟ ਦਿੰਦੇ ਨੇ ਓਨਾ ਕੁ ਹੀ ਦੇਣਾ, ਤੇ ਸਾਡੇ ਕੋਲ ਕੀ ਹੈ?
ਜੀ
ਔਰ ਜਿਹੜੇ ਮਾੜੇ ਮੋਟੇ ਨੇ ਕੋਈ ਡਰੱਗੀ ਬਣਾ ਦਿੱਤੇ ਨੇ, ਕੋਈ ਬਾਹਰ ਨਿਕਲਣ ਨੂੰ ਨੇ, ਜਿਹੜੇ ਕੋਈ ਬੋਲਦੇ ਨੇ ਉਹ ਚੁੱਕ ਕੇ ਤੁਸੀਂ ਦੇਸ਼ ਧਰੋਹੀ ਬਣਾ ਦਿੰਦੇ ਹੋ।
ਜੀ ਜੀ
ਤੇ ਬਾਹਰਲਿਆਂ ਦਾ ਸਾਡੀ ਜਿਹੜਾ ਹਾਲ ਹੈ ਉਹ ਕੋਈ ਉਤਸ਼ਾਹ ਵਾਲਾ ਨਹੀਂ ਹੈ। ਸੋ ਹੋਰ ਮੈਂ ਹੁਣ ਕੀ ਕਵਾਂ ਇਸ ਤੋਂ ਵੱਧ ਕੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਜੁੜੇ ਰਹੋ, ਮਿਲਦੇ ਹਾਂ ਛੋਟੇ ਜਿਹੇ ਵਕਫੇ ਵਕਫੇ ਤੋਂ ਬਾਅਦ।